ਅੱਜ ਕੋਈ ਚਾਹ ਹੀ ਨਹੀਂ ਲੈ ਕੇ ਆਇਆ, ਸਿਰ ਬਹੁਤ ਦੁਖੀ ਜਾਂਦਾ। ਉਹ ਬੰਦ ਪਾਣੀ ਪੀਨੇ ਆ। ਜੱਟ ਦੀ ਜੂਨ ਬੁਰੀ, ਤਿੜਕ ਤਿੜਕ ਮਰੀ ਜਾਣਾ। ਆਹ ਕਾਹਦਾ ਖੜਕਾ ਹੋਇਆ? ਆਹ ਕਿਹੜੇ ਡਿੱਗ ਪਏ? ਉਹ ਤਾਂ ਸਾਡੇ ਵਾਲੇ ਆ ਓਏ।
ਹਾਏ ਓਏ, ਮਰ ਗਏ ਓਏ।
ਉਹ ਅੱਜ ਤਾਂ ਪਤੰਦਰੋ, ਚਾਚੇ ਦੀ ਚਾਹ ਡੁੱਲ੍ਹ ਗਈ, ਉਹ ਚਾਚਾ ਗਾਲਾਂ ਕੱਢੂ, ਆਪਾਂ ਸਾਈਕਲ ਲਿਆਉਣਾ ਸੀ ਯਾਰ।
ਆਪਾਂ ਐਵੇਂ ਮੋਟਰਸਾਈਕਲ ਤੇ ਆ ਗਏ, ਸਾਈਕਲ ਤੇ
ਹੋਰ ਯਾਰ।
ਉਹ ਕੰਜਰੋ, ਸੱਟ ਤਾਂ ਨਹੀਂ ਵੱਜੀ?
ਬਚ ਗਏ ਚਾਚਾ।
ਤੁਹਾਨੂੰ ਮੋਟਰਸਾਈਕਲ ਲਿਆਉਣ ਨੂੰ ਕਿਹਨੇ ਕਿਹਾ ਸੀ ਓਏ? ਮੈਂ ਚਾਹ ਉਡੀਕੀ ਜਾਂਦਾ, ਹੋਰ ਹੀ ਪੰਗਾ ਪਾ ਲਿਆ। ਸੱਟ ਤਾਂ ਨਹੀਂ ਵੱਜੀ?
ਨਹੀਂ ਨਹੀਂ ਚਾਚਾ, ਬਚ ਗਏ, ਬਚ ਗਏ ਚਾਚਾ।
ਹਜੇ ਤਾਂ ਚਾਚਾ ਥਾਂ ਕੱਚਾ ਹੀ ਵਾਹਵਾ, ਬਚ ਗਏ।
ਉਹ ਵਾਹਵਾ ਬਚ ਗਏ, ਪੱਕਾ ਥਾਂ ਹੁੰਦਾ, ਪੱਟੀਆਂ ਆਉਣੀਆਂ ਸੀਗੀਆਂ ਤੇ ਮੋਟਰਸਾਈਕਲ ਦਾ ਰਗੜਤਾ ਨਾ। ਉਹ ਤੁਹਾਡਾ ਡੈਡੀ ਕੀ ਕਰਦਾ ਸੀ?
ਉਹ ਤਾਂ ਚਾਚਾ ਤਾਸ਼ ਖੇਡੀ ਜਾਂਦਾ।
ਤਾਸ਼ ਦਾ ਲੱਗਦਾ, ਕਰਦਾ ਜਾ ਕੇ ਗੱਲ।
18 ਸਾਲ ਤੋਂ ਘੱਟ ਹੀ ਆ ਚਾਚਾ।
ਤੇ ਤੁਹਾਨੂੰ ਪਤਾ ਨਹੀਂ ਕਿ ਸਰਕਾਰ ਨੇ ਆਖਿਆ 18 ਤੋਂ ਘੱਟ ਮੋਟਰਸਾਈਕਲ ਚਲਾਉਣੇ ਆ?
ਚਾਚਾ, ਪਿੰਡਾਂ 'ਚ ਕਿਹੜਾ ਕੋਈ ਵੇਂਹਦਾ ਆ?
ਉਹ ਪੁੱਤ, ਰੱਬ ਨਹੀਂ ਦੇਖਦਾ? ਸਹੀ ਹੈ ਨਾ? ਇੱਥੇ ਅਣਹੋਣੀ ਹੋ ਜਾਂਦੀ, ਕੋਈ ਲੱਤ ਬਾਂਹ ਟੁੱਟ ਜਾਂਦੀ ਫੇਰ?
ਅਸੀਂ ਤਾਂ ਕਿਹਾ ਚਾਚਾ ਚਾਹ ਤੋਂ ਬਿਨਾਂ ਲੇਟ ਹੋ ਜਾਊਗਾ।
ਉਹ ਯਾਰ, ਇਹੋ ਜਿਹੀ ਚਾਹ ਨਾਲ ਤਾਂ ਮੈਂ ਵੀ ਚੰਗਾ। ਕਰਦਾ ਗੱਲ ਡੈਡੀ ਨਾਲ ਜਾ ਕੇ ਤੇਰੇ ਨਾਲ ਅੱਜ।
ਸੌਰੀ ਚਾਚਾ, ਨਾ ਕਰਿਓ ਪਲੀਜ਼, ਮਾਫ ਕਰ ਦਿਓ।
ਯਾਰ ਚਾਚਾ, ਮਾਫ ਕਰ ਦੇ ਯਾਰ।
ਉਹ ਮਾਫ ਨਹੀਂ ਪੁੱਤ, ਜੇ ਤੁਹਾਡੇ ਸੱਟ ਵੱਜਦੀ ਅੱਜ, ਸਹੀ ਹੈ, ਜੇ ਸਿਰ ਥਾਂ ਥਾਂ ਵੱਜਦਾ ਫੇਰ?
ਅੱਗੇ ਤੋਂ ਨਹੀਂ ਕਰਦੇ ਚਾਚਾ, ਹੁਣ ਨਹੀਂ ਚਲਾਉਂਦੇ ਮੋਟਰਸਾਈਕਲ।
ਇੱਕ ਵੀ ਦੇਖਦੇ ਹੋ ਜਾਂ ਕੁਛ ਮੋਬਾਈਲ ਤੇ ਸਟੰਟ ਮਰਾਉਣੇ ਆ। ਚੱਲ ਚਲੋ, ਮੈਂ ਲੈ ਕੇ ਜਾਂਦਾ ਮੋਟਰਸਾਈਕਲ, ਆਜੋ।